ਅੱਜ ਗੱਲ ਕਰਦੇ ਹਾਂ ਜੋ ਮੌਜੂਦਾ ਹਾਲਾਤ Punjab ਦੇ ਬਣੇ ਹੋਏ ਨੇ, ਕਹਿਣ ਤੋਂ ਭਾਵ ਪੰਚਾਇਤੀ ਰਾਜ ਚੋਣਾਂ ਬਾਰੇ। ਪੰਚਾਇਤੀ ਰਾਜ ਸੰਸਥਾਵਾਂ ਦੀ ਗੱਲ ਬਹੁਤ ਪੁਰਾਣੀ ਹੈ ਭਾਰਤ ਦੇ ਵਿੱਚ। ਲਾਰਡ ਰਿਪਨ ਨਾਂ ਦਾ ਇੱਕ ਅੰਗਰੇਜ਼ ਅਧਿਕਾਰੀ ਸੀ, ਉਸਨੇ ਕਿਹਾ ਸੀ ਕਿ ਪਿੰਡ ਭਾਰਤ ਦੇ ਜਿਹੜੇ ਪਿੰਡ ਨੇ, ਇਹਨਾਂ ਦੀ ਸਥਿਤੀ ਨੂੰ ਸੁਧਾਰਨ ਵਾਸਤੇ, ਆਰਥਿਕ ਹਾਲਾਤਾਂ ਨੂੰ ਸੁਧਾਰਨ ਵਾਸਤੇ, ਇਹਨਾਂ ਦੇ ਝਗੜਿਆਂ ਨੂੰ ਨਿਪਟਾਉਣ ਦੇ ਲਈ ਪਿੰਡਾਂ ਦੇ ਹੀ ਕੁਝ ਲੋਕਾਂ ਨੂੰ ਸ਼ਕਤੀਆਂ ਦੇਣੀਆਂ ਪੈਣਗੀਆਂ। ਪਰ ਇਸ ਦੇ ਲਈ ਜਿਹੜੀ ਮੁੱਢਲੀ ਸ਼ਰਤ ਸੀਗੀ, ਉਹ ਇਹ ਸੀ ਕਿ ਭਾਰਤ ਦੇ ਪਿੰਡਾਂ ਦੇ ਵਿੱਚੋਂ ਸਾਨੂੰ ਵਧੀਆ ਬੰਦਿਆਂ ਨੂੰ ਹੀ ਚੁਣਨਾ ਪਊਗਾ, ਜਿਹੜੀ ਸ਼ਾਇਦ ਹਾਲੇ ਤੱਕ ਵੀ ਪੂਰੀ ਨਹੀਂ ਹੋਈ। ਅੱਜ ਵੀ ਅਸੀਂ ਵਧੀਆ ਬੰਦੇ ਨਹੀਂ ਚੁਣ ਸਕੇ, ਸਾਡੀ ਬਦਕਿਸਮਤੀ ਆ। ਇਸ ਤਰ੍ਹਾਂ ਦੇ ਵਿਚਾਰ ਸਮੇਂ-ਸਮੇਂ 'ਤੇ ਚੱਲਦੇ ਆਏ ਹੀ ਨੇ। ਸਥਾਨਕ ਸਵੈ ਸ਼ਾਸਨ ਜਿਹੜੀ ਗੱਲ ਆ ਗਈ, ਉਹ Punjab ਜਾਂ ਭਾਰਤ ਦੇ ਜਿਹੜੇ ਪਿੰਡ ਨੇ, ਉਹ ਹਮੇਸ਼ਾ ਹੀ ਕੁਝ ਲੋਕ ਇਸ ਦੇ ਵਿਰੋਧ 'ਚ ਰਹੇ ਨੇ, ਕੁਝ ਲੋਕ ਇਸ ਦੇ ਪੱਖ 'ਚ ਰਹੇ ਨੇ। ਪੱਖ ਦੇ ਵਿੱਚ ਜਿਹੜੇ ਲੋਕ ਸੀਗੇ, ਉਹ ਸੀਗੇ ਗਾਂਧੀ ਅਤੇ ਜਵਾਹਰ ਲਾਲ ਨਹਿਰੂ, ਜਿਹੜੇ ਕਿ ਇਸ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਨੇ। ਐਮ ਕੇ ਗਾਂਧੀ ਕਹਿੰਦਾ ਵੀ ਸਾਨੂੰ ਪਿੰਡ ਦੇ ਲੋਕਾਂ ਨੂੰ ਹੀ ਪਾਵਰ ਦੇਣੀ ਪਵੇਗੀ ਪਿੰਡ ਦੇ ਹਾਲਾਤ ਸੁਧਾਰਨ ਦੇ ਲਈ। ਉਹੀ ਪਿੰਡ ਦੇ ਹਾਲਾਤਾਂ ਨੂੰ ਸਮਝ ਸਕਦੇ ਨੇ, ਉਹੀ ਪਿੰਡ ਦੀਆਂ ਆਰਥਿਕ ਸਥਿਤੀਆਂ ਜਾਂ ਪਿੰਡ ਦੀਆਂ ਜਿਹੜੀਆਂ ਲੋੜਾਂ ਨੇ, ਉਹਨਾਂ ਨੂੰ ਸਰਕਾਰ ਸਾਹਮਣੇ ਰੱਖ ਸਕਦੇ ਨੇ ਅਤੇ ਉਹਨਾਂ ਮੰਗਾਂ ਨੂੰ ਪੂਰਾ ਕਰ ਸਕਦੇ ਨੇ। ਇਸੇ ਹੀ ਵਿਚਾਰ 'ਤੇ ਫੁੱਲ ਚੜ੍ਹਾਏ ਨੇ ਦੇਸ਼ ਦੇ ਪਹਿਲੇ ਪ੍ਰਧਾਨ ਮੰਤਰੀ ਡਾਕਟਰ ਜਵਾਹਰ ਲਾਲ ਨਹਿਰੂ ਨੇ। ਉਹ ਕਹਿੰਦੇ ਵੀ ਪਿੰਡ ਦੇ ਲੋਕ ਹਜ਼ਾਰਾਂ ਨਹੀਂ ਲੱਖਾਂ ਗਲਤੀਆਂ ਕਰਨਗੇ, ਪਰ ਸਾਨੂੰ ਘਬਰਾਉਣ ਦੀ ਲੋੜ ਨਹੀਂ, ਸਾਨੂੰ ਉਹਨਾਂ ਦਾ ਸਾਥ ਦੇਣਾ ਪਊਗਾ। ਇੱਕ ਸਮੇਂ 'ਤੇ ਆ ਕੇ ਲੋਕ ਸਮਝ ਜਾਣਗੇ, ਸੁਧਰ ਜਾਣਗੇ ਅਤੇ ਵਧੀਆ ਲੋਕਾਂ ਨੂੰ ਚੁਣਨ ਲੱਗ ਜਾਣਗੇ। ਇਹ ਸੀ ਇਸ ਤਰ੍ਹਾਂ ਦੇ ਵਿਚਾਰ ਸੀ ਜਿਹੜੇ ਉਹ ਸੀਗੇ ਡਾਕਟਰ ਜਵਾਹਰ ਲਾਲ ਨਹਿਰੂ ਦੇ। ਇਹਦੇ ਵਿਰੋਧ 'ਚ ਜਿਹੜਾ ਬੰਦਾ ਖੜ੍ਹਾ ਹੋਇਆ ਸੀਗਾ, ਉਹ ਸੀਗਾ ਡਾਕਟਰ ਬੀ ਆਰ ਅੰਬੇਦਕਰ। ਅੰਬੇਦਕਰ ਕਹਿੰਦਾ ਵੀ ਯਾਰ, ਸਾਨੂੰ ਪਿੰਡਾਂ ਨੂੰ ਰਾਜਨੀਤੀ ਦਾ ਅੱਡਾ ਨਹੀਂ ਬਣਾਉਣਾ ਚਾਹੀਦਾ, ਵੀ ਪਿੰਡਾਂ 'ਚ ਲੋਕ ਉਸ ਪੱਧਰ ਤੱਕ ਸਿਆਣੇ ਨਹੀਂ ਹੋਏ ਵੀ ਜਿਸ ਪੱਧਰ ਤੱਕ ਹੋਣਾ ਚਾਹੀਦਾ ਸੀ। ਉਹ ਉਸ ਪੱਧਰ ਤੱਕ ਆਪਣੇ ਬਾਰੇ ਜਾਂ ਆਪਣੇ ਪਿੰਡ ਬਾਰੇ ਨਹੀਂ ਸੋਚਦੇ ਜਿੰਨਾ ਉਹ ਆਪਣੇ ਹਿੱਤ ਬਾਰੇ ਸੋਚਦੇ ਨੇ, ਪਰਸਨਲ ਹਿੱਤ ਬਾਰੇ ਸੋਚਦੇ ਨੇ। ਕਹਿਣ ਤੋਂ ਭਾਵ ਇਹ ਹੈ ਵੀ ਪਿੰਡ ਦੇ ਹਿੱਤ ਨਾਲੋਂ ਪਹਿਲਾਂ ਆਪਣੇ ਹਿੱਤ ਰੱਖਦੇ ਨੇਗੇ, ਆਪਣੇ ਹੀ ਪਰਿਵਾਰ ਜਾਂ ਘਰ ਬਾਰੇ ਸੋਚਣ ਦੀ ਗੱਲ ਰੱਖਦੇ ਨੇ। ਇਹ ਅੰਬੇਦਕਰ ਦੇ ਵਿਚਾਰ ਸੀ। ਉਹਦੇ ਮੁਤਾਬਕ ਪਿੰਡ ਦੇ ਵਿੱਚ ਜਾਤੀਵਾਦ ਜ਼ਿਆਦਾ ਹੁੰਦਾ ਗਾ।
ਜਾਤੀਵਾਦ ਤੋਂ ਵੱਧ ਵੀ ਇਹ ਆ ਵੀ ਘਰਾਣੇ ਜ਼ਿਆਦਾ ਵੰਡੇ ਜਾਂਦੇ, ਜਿਹਨੂੰ ਪੰਜਾਬੀ ਦੇ ਵਿੱਚ ਕਹਿ ਦਈਏ ਵੀ ਲਾਣਿਆਂ ਦੀ ਵੋਟ ਜ਼ਿਆਦਾ ਖਿੱਚਦੇ ਨੇ, ਹੈ ਨਾ। ਲਾਣੇ ਬਾਰੇ ਜ਼ਿਆਦਾ ਸੋਚਿਆ ਜਾਂਦਾ, ਫਿਰ ਆਪਦੇ ਘਰਾਂ ਬਾਰੇ ਜ਼ਿਆਦਾ ਸੋਚਿਆ ਜਾਂਦਾ, ਸਹੀ ਗੱਲ ਬਾਰੇ ਬਹੁਤ ਘੱਟ ਸੋਚਿਆ ਜਾਂਦਾ। ਅੰਬੇਦਕਰ ਦੀ ਇਹ ਸੋਚਣੀ ਸੀ ਵੀ ਪਿੰਡਾਂ ਦੇ ਲੋਕ ਪੜ੍ਹੇ ਲਿਖੇ ਉਸ ਪੱਧਰ ਤੱਕ ਨਹੀਂ ਹੈਗੇ, ਗਿਆਨਵਾਨ ਉਸ ਪੱਧਰ ਤੱਕ ਨਹੀਂ ਹੋਏ ਜਿਸ ਪੱਧਰ ਤੱਕ ਹੋਣਾ ਚਾਹੀਦਾ ਹੈ। ਇਸ ਲਈ ਪਿੰਡਾਂ ਦੇ ਵਿੱਚ ਪੰਚਾਇਤੀ ਰਾਜ ਸਿਸਟਮ ਨਹੀਂ ਹੋਣਾ ਚਾਹੀਦਾ। ਹੁਣ ਜਦੋਂ ਦੇਸ਼ ਵਿੱਚ ਪਹਿਲੀ ਸਰਕਾਰ ਬਣਦੀ ਆ, ਤਾਂ ਦੇਸ਼ ਦਾ ਜਿਹੜਾ ਪਹਿਲਾ ਕਾਨੂੰਨ ਮੰਤਰੀ ਡਾਕਟਰ ਬੀ ਆਰ ਅੰਬੇਦਕਰ ਕਹਿੰਦਾ ਵੀ ਮੈਂ ਪੰਚਾਇਤੀ ਰਾਜ ਦੇ ਵਿਰੋਧ 'ਚ ਹਾਂ, ਜਦੋਂ ਉਹ ਸੰਸਦ ਭਵਨ ਦੇ ਵਿੱਚ ਪਹਿਲੀ ਵਾਰ ਜਾਂਦਾ। ਇਸ ਤੋਂ ਬਾਅਦ ਕੁਛ ਬੰਦੇ ਕਹਿੰਦੇ ਵੀ ਅਸੀਂ ਇਸ ਦੇ ਪੱਖ 'ਚ ਹਾਂ। ਇਹ ਇੱਕ ਹਾਲਾਤ ਖੜ੍ਹੇ ਹੋ ਗਏ ਵੀ ਹੁਣ ਕੀਤਾ ਕੀ ਜਾਵੇ, ਵੀ ਕੁਛ ਬੰਦੇ ਇਹਦੇ ਪੱਖ 'ਚ ਹੋ ਗਏ ਯਾਰ, ਕੁਛ ਬੰਦੇ ਇਹਦੇ ਵਿਰੋਧ 'ਚ ਹੋ ਗਏ, ਵੀ ਕੁਛ ਤਾਂ ਕੁਛ ਕਰਨਾ ਹੀ ਪਵੇਗਾ। ਤਾਂ ਇਸ ਝਗੜੇ ਨੂੰ ਨਿਪਟਾਉਣ ਦੇ ਲਈ ਉਸ ਵੇਲੇ ਦੀ ਸਰਕਾਰ ਨੇ ਜਾਂ ਡਾਕਟਰ ਬੀ ਆਰ ਅੰਬੇਦਕਰ ਨੇ ਇੱਕ ਵਿਚਾਰ ਰੱਖਿਆ ਕਿ ਆਪਾਂ ਇਸ ਨੂੰ ਸਟੇਟ ਜਿਹੜੀਆਂ ਸਰਕਾਰਾਂ ਨੇ, ਰਾਜਾਂ ਦੀਆਂ ਜਿਹੜੀਆਂ ਸਰਕਾਰਾਂ ਨੇ, ਉਹਨਾਂ 'ਤੇ ਨਿਰਭਰ ਛੱਡ ਦਿੰਦੇ ਹਾਂ ਵੀ ਉਹ ਪੰਚਾਇਤੀ ਰਾਜ ਸਿਸਟਮ ਬਣਾਉਣਾ ਚਾਹੁੰਦੀਆਂ ਨੇ ਜਾਂ ਨਹੀਂ ਬਣਾਉਣਾ ਚਾਹੁੰਦੀਆਂ। ਤਾਂ ਭਾਰਤੀ ਸੰਵਿਧਾਨ ਦੇ ਭਾਗ ਚਾਰ ਦੇ ਵਿੱਚ Directive Principle of State Policy, ਰਾਜ ਦੀ ਨੀਤੀ ਦੇ ਨਿਰਦੇਸ਼ਕ ਸਿਧਾਂਤ ਵਿੱਚ, ਜੋ ਕਿ ਭਾਗ ਚਾਰ ਵਿੱਚ ਹੈ, ਆਰਟੀਕਲ ਚਾਲੀ ਦੇ ਵਿੱਚ ਮੈਂਸ਼ਨ ਕੀਤਾ ਰਾਜਾਂ ਦੇ ਵਿੱਚ ਪੰਚਾਇਤ ਦੇ ਗਠਨ ਬਾਰੇ ਵੀ ਸਾਨੂੰ ਕਿਸ ਤਰ੍ਹਾਂ ਇਹ ਕੰਮ ਕਰਨਾ ਪਵੇਗਾ ਜਾਂ ਕਿਸ ਤਰ੍ਹਾਂ ਪੰਚਾਇਤਾਂ ਨੂੰ ਚੁਣਨਾ ਪਵੇਗਾ। ਇਹ ਇੱਕ ਗੱਲ ਹੋ ਗਈ। ਫਿਰ ਇਸ ਨੂੰ ਸੰਵਿਧਾਨਕ ਮਾਨਤਾ ਦੇਣ ਦੇ ਲਈ ਸਮੇਂ-ਸਮੇਂ 'ਤੇ ਬਹੁਤ ਸਾਰੀਆਂ ਕਮੇਟੀਆਂ ਬਣਾਈਆਂ ਗਈਆਂ। ਬਲਵੰਤ ਰਾਏ ਮਹਿਤਾ ਕਮੇਟੀ ਆਈ ਉੱਨੀ ਸੌ ਸਤੱਤਰ ਦੇ ਵਿੱਚ, ਅਸ਼ੋਕ ਮਹਿਤਾ ਕਮੇਟੀ ਆਈ, ਫਿਰ ਪੀ ਕੇ ਥਿੰਗਨ ਕਮੇਟੀ ਆਈ, ਐਲ ਵੀ ਸਿੰਘਵੀ ਕਮੇਟੀ ਆਈ। ਬਹੁਤ ਸਾਰੀਆਂ ਕਮੇਟੀਆਂ ਸਮੇਂ-ਸਮੇਂ 'ਤੇ ਬਣਦੀਆਂ ਰਹੀਆਂ ਨੇ। ਉੱਨੀ ਸੌ ਉਣਾਨਵੇਂ ਦੇ ਵਿੱਚ ਰਾਜੀਵ ਗਾਂਧੀ ਦੀ ਸਰਕਾਰ ਨੇ ਸੰਸਦ ਦੇ ਵਿੱਚ ਇੱਕ ਪ੍ਰਸਤਾਵ ਲੈ ਕੇ ਆਇਆ, ਚੌਂਹਠਵਾਂ ਪ੍ਰਸਤਾਵ ਕਹਿੰਦੇ ਨੇ ਇਹਨੂੰ, ਜਿੱਥੇ ਇਹ ਗੱਲ ਕਰੀ ਗਈ ਸੀਗੀ ਵੀ ਪੰਚਾਇਤੀ ਰਾਜ ਸੰਸਥਾਵਾਂ ਨੂੰ ਸੰਵਿਧਾਨਕ ਮਾਨਤਾ ਦਿੱਤੀ ਜਾਵੇ। ਭਾਵ ਸਟੇਟ ਸਰਕਾਰਾਂ ਨੂੰ ਨਿਰਦੇਸ਼ ਨਹੀਂ, ਹੁਕਮ ਕੀਤਾ ਗਿਆ ਕਿ ਪੰਜ ਸਾਲਾਂ ਬਾਅਦ ਤੁਸੀਂ ਪੰਚਾਇਤੀ ਚੋਣਾਂ ਕਰਾਉਣੀਆਂ ਹੀ ਕਰਾਉਣੀਆਂ ਨੇ। ਇਸ ਦੇ ਕਾਰਨ ਸੀ ਕਿ ਇਸ ਵਾਰ ਜਦੋਂ ਪੰਜ ਸਾਲਾਂ ਤੋਂ ਉੱਪਰ Punjab ਸਰਕਾਰ ਨੇ ਟਪਾਏ, ਤਾਂ ਬਹੁਤ ਸਾਰੇ ਲੋਕਾਂ ਨੇ ਹਾਈ ਕੋਰਟ ਦੇ ਵਿੱਚ ਇੱਕ ਰਿਟ ਪਾਈ ਕਿ ਕਿਉਂ ਨਹੀਂ ਕਰਾਈਆਂ ਜਾ ਰਹੀਆਂ ਚੋਣਾਂ, ਲੋਕਾਂ ਦੀ ਆਵਾਜ਼ ਨੂੰ ਕਿਉਂ ਦਬਾਇਆ ਜਾ ਰਿਹਾ ਹੈਗਾ। ਇਸ ਤਰ੍ਹਾਂ ਦੀਆਂ ਗੱਲਾਂ ਕੀਤੀਆਂ ਗਈਆਂ। ਇਸ ਦੇ ਨਤੀਜੇ ਵਜੋਂ ਹੀ Punjab ਸਰਕਾਰ ਨੇ ਨੋਟੀਫਿਕੇਸ਼ਨ ਕੱਢਿਆ ਵੀ ਪੰਚਾਇਤੀ ਰਾਜ ਚੋਣਾਂ ਕਰਾਈਆਂ ਜਾਣਗੀਆਂ।
ਅਖੀਰ ਦੇ ਵਿੱਚ ਉੱਨੀ ਸੌ ਤਰਾਨਵੇਂ ਦੇ ਵਿੱਚ ਪੀ ਵੀ ਨਰਸਿਮਹਾ ਰਾਓ ਦੀ ਸਰਕਾਰ ਨੇ ਤਿਹੱਤਰਵੇਂ ਸੰਵਿਧਾਨਕ ਸੰਸ਼ੋਧਨ ਰਾਹੀਂ ਜਾਂ ਤਿਹੱਤਰਵੇਂ ਸੰਵਿਧਾਨਕ ਸੋਧ ਰਾਹੀਂ ਪੰਚਾਇਤੀ ਰਾਜ ਨੂੰ ਸੰਵਿਧਾਨਕ ਮਾਨਤਾ ਦੇ ਦਿੱਤੀ ਤੇ ਪੰਚਾਇਤੀ ਰਾਜ ਦੇ ਲਈ ਸੰਵਿਧਾਨ ਦੇ ਭਾਗ ਨੌਂ ਦੇ ਵਿੱਚ ਸਪੈਸ਼ਲ ਆਰਟੀਕਲ ਮੈਂਸ਼ਨ ਕੀਤੇ ਗਏ ਦੋ ਸੌ ਤਰਤਾਲੀ ਤੋਂ ਲੈ ਕੇ। ਇਹ ਆਰਟੀਕਲ ਨੇ ਜਿਹੜੇ ਉਹ ਪੰਚਾਇਤੀ ਰਾਜ ਸੰਸਥਾਵਾਂ ਨਾਲ ਸੰਬੰਧਿਤ ਨੇ। ਇਸ ਤੋਂ ਬਿਨਾਂ ਪੰਚਾਇਤੀ ਰਾਜ ਸੰਸਥਾਵਾਂ ਦੇ ਨਾਲ ਉਸ ਵੇਲੇ ਸਹਿਕਾਰੀ ਸਮਿਤੀ ਅਤੇ ਨਗਰ ਪਾਲਿਕਾ ਦੇ ਨਾਲ ਸੰਬੰਧਿਤ ਵੀ ਅਨੁਛੇਦ ਜੋੜੇ ਗਏ ਸੀ, ਉਹ ਵੀ ਦੋ ਸੌ ਤਰਤਾਲੀ ਦੇ ਵਿੱਚ ਹੀ ਮੈਂਸ਼ਨ ਨੇ। ਦੋ ਸੌ ਤਰਤਾਲੀ ਏ ਤੋਂ ਲੈ ਕੇ ਇਹ ਦੋ ਸੌ ਤਰਤਾਲੀ ਜ਼ੈਡ ਐਚ ਤੱਕ ਜਾਂਦੇ ਨੇਗੇ। ਬਹੁਤ ਲੰਮਾ ਇਹ ਆਰਟੀਕਲ ਹੈਗਾ, ਸ਼ਾਇਦ ਭਾਰਤੀ ਸੰਵਿਧਾਨ ਦਾ ਸਭ ਤੋਂ ਲੰਮਾ ਆਰਟੀਕਲ। ਦੋ ਸੌ ਤਰਤਾਲੀ ਬੀ ਦੇ ਵਿੱਚ ਪੰਚਾਇਤੀ ਰਾਜਾਂ ਦੇ ਗਠਨ ਬਾਰੇ ਲਿਖਿਆ ਗਿਆ। ਦੋ ਸੌ ਤਰਤਾਲੀ ਡੀ ਦੇ ਵਿੱਚ ਆਰਕਸ਼ਣ ਬਾਰੇ ਜਾਂ ਰਿਜ਼ਰਵੇਸ਼ਨ ਬਾਰੇ ਲਿਖਿਆ ਗਿਆ, ਕਿਸ ਤਰ੍ਹਾਂ ਰਿਜ਼ਰਵੇਸ਼ਨ ਦੇਣੀ ਆ, ਕਿਸ ਤਰ੍ਹਾਂ ਨਹੀਂ ਦੇਣੀ, ਬੇਸ ਕੀ ਰੱਖਣਾ ਚਾਹੀਦਾ ਗਾ, ਜਿੱਥੇ ਰਿਜ਼ਰਵੇਸ਼ਨ ਦਿੱਤੀ ਗਈ ਆ ਉੱਥੇ ਰਿਜ਼ਰਵੇਸ਼ਨ ਜਿਹੜੀ ਲੋਕਾਂ ਦੀ ਆਬਾਦੀ ਆ ਉਹਨਾਂ ਦੀ ਆਬਾਦੀ ਕਿੰਨੀ ਕੁ ਆ। ਇਸ ਤਰ੍ਹਾਂ ਦੇ ਜਿਹੜੇ ਵਿਚਾਰ ਉਹ ਦੇਖਣ ਨੂੰ ਮਿਲੇ ਨੇ। ਅਰੁਣਾਚਲ ਪ੍ਰਦੇਸ਼ ਇੱਕ ਅਜਿਹਾ ਰਾਜ ਆ ਜਿੱਥੇ ਕਿਸੇ ਵੀ ਤਰ੍ਹਾਂ ਦੀ ਕੋਈ ਰਿਜ਼ਰਵੇਸ਼ਨ ਨਹੀਂ। ਉਹ ਰਿਜ਼ਰਵੇਸ਼ਨ ਕਿਉਂ ਨਹੀਂ? ਕਿਉਂਕਿ ਉੱਥੇ ਸਾਰੀ ਜਿਹੜੀ ਆਬਾਦੀ ਹੈਗੀ ਉਹ ਅਨੁਸੂਚਿਤ ਜਨਜਾਤੀ ਦੀ ਆ। ਅਨੁਸੂਚਿਤ ਜਨਜਾਤੀ ਵੀ ਆਬਾਦੀ ਐਸ ਸੀ ਕੈਟਾਗਰੀ ਦੀ ਹੀ ਹੈ। ਇਹ ਵੀ ਇੱਕ ਸਮਝਣ ਦੀ ਗੱਲ ਹੈ। ਹੁਣ ਗੱਲ ਕਰਦੇ ਹਾਂ ਵੀ ਕੀ ਲੋਕ ਉਸ ਦਾ ਜਿਹੜਾ ਫਾਇਦਾ ਲੈ ਰਹੇ ਨੇ, ਕੀ ਸਾਡੇ ਲੋਕ ਵਾਕਈ ਜਿਹੜੇ ਇਤਿਹਾਸ ਦੇ ਵਿੱਚ ਜਿਹੜੀ ਡਿਬੇਟ ਹੋਈ ਸੀ ਵੀ ਯਾਰ ਪਿੰਡਾਂ ਦੇ ਲੋਕ ਪੜ੍ਹੇ ਲਿਖੇ ਨਹੀਂ ਹੈਗੇ, ਵੀ ਸਹੀ ਬੰਦੇ ਨਹੀਂ ਚੁਣਨੇ, ਕੀ ਉਹ ਗੱਲਾਂ ਅੱਜ ਵੀ ਸਹੀ ਨੇ? ਕੀ ਪਿੰਡਾਂ ਦੇ ਵਿੱਚ ਅੱਜ ਵੀ ਲਾਣਿਆਂ ਨੂੰ ਦੇਖ ਕੇ ਵੋਟ ਪਾਈ ਜਾਂਦੀ ਹੈ, ਜਾਤ ਨੂੰ ਦੇਖ ਕੇ ਵੋਟ ਪਾਈ ਜਾਂਦੀ ਹੈ? ਇਹ ਗੱਲ ਛੋਟੇ ਜਾਂ ਵੱਡੇ 'ਤੇ ਨਿਰਭਰ ਨਹੀਂ ਕਰਦੀ, ਜਾਂ ਇਹ ਨਹੀਂ ਸੋਚਿਆ ਜਾਂਦਾ ਵੀ ਯਾਰ ਜਿਹੜੇ ਐਸ ਸੀ ਕੈਟਾਗਰੀ ਦੇ ਲੋਕ ਨੇ ਕਿ ਉਹੀ ਇਹ ਗੱਲ ਸੋਚਦੇ ਨੇ। ਇਹ ਵੀ ਸੋਚਣਾ ਪਊ ਕਿ ਜਨਰਲ ਕੈਟਾਗਰੀ ਦੇ ਲੋਕ ਵੀ ਇਹੀ ਗੱਲ ਸੋਚਦੇ ਨੇ, ਜਾਂ ਜੇ ਇਸ ਤਰ੍ਹਾਂ ਹੀ ਸੋਚ ਚੱਲਦੀ ਰਹੀ ਕੀ ਪਿੰਡਾਂ ਦਾ ਸੁਧਾਰ ਹੋਊਗਾ? ਕੀ ਪੰਚਾਇਤੀ ਰਾਜ ਸਿਸਟਮ ਨੂੰ ਲਾਗੂ ਕਰਨ ਦਾ ਕੋਈ ਫਾਇਦਾ ਹੋਇਆਗਾ ਜਾਂ ਨਹੀਂ ਹੋਇਆ? ਇਸ ਨੂੰ ਸਮਝਣ ਦੀ ਲੋੜ ਆ ਜੀ। ਇਸ 'ਤੇ ਜੇ ਮੈਂ ਪਰਸਨਲੀ ਜੇ ਆਪਦੇ ਕੋਈ ਵਿਚਾਰ ਦੇਵਾਂ ਤਾਂ ਮੈਂ ਤਾਂ ਕਹੂੰਗਾ ਵੀ ਯਾਰ ਹਾਲਾਤ ਉਸ ਹਿਸਾਬ ਨਾਲ ਨਹੀਂ ਸੁਧਰੇ। ਹਾਂ, ਇਹ ਜ਼ਰੂਰ ਆ ਵੀ ਪਿੰਡਾਂ ਦੀਆਂ ਜਿਹੜੀਆਂ ਮੌਲਿਕ ਸਮੱਸਿਆਵਾਂ ਨੇ ਉਹਨਾਂ ਬਾਰੇ ਜ਼ਰੂਰ ਪਤਾ ਲੱਗ ਗਿਆ ਵੀ ਉਹ ਕਿਹੜੀਆਂ ਨੇਗੀਆਂ, ਕਿਸ ਤਰ੍ਹਾਂ ਦਾ ਪਿੰਡਾਂ ਦੇ ਵਿੱਚ ਵਿਕਾਸ ਹੋਣਾ ਚਾਹੀਦਾ। ਪਰ ਜਿਹੜੀ ਮੁੱਢਲੀ ਸਮੱਸਿਆ ਪਿੰਡ ਦੇ ਵਿੱਚ ਆ ਰਹੀ ਆ ਉਹ ਚੋਣ ਦੀ ਆ ਰਹੀ ਆ, ਸਹੀ ਬੰਦਿਆਂ ਨੂੰ ਚੁਣਿਆ ਨਹੀਂ ਜਾ ਰਿਹਾ। ਇਹ ਬਹੁਤ ਵੱਡੀ ਸਮੱਸਿਆ ਹੈ।
ਮਤਲਬ ਕਿ ਸੰਵਿਧਾਨ ਦੇ ਵਿੱਚ ਤੁਸੀਂ ਇਹ ਮੰਨ ਲਓ ਵੀ ਇੱਕ ਸੰਗਠਨ ਵੀ ਬਣਾਇਆ ਗਿਆ ਜਾਂ ਇੱਕ ਆਰਟੀਕਲ ਵਿੱਤ ਨਾਲ ਸੰਬੰਧਿਤ ਵੀ ਕੀਤਾ ਗਿਆ ਗਾ ਵੀ ਜਿਹੜੀਆਂ ਪੰਚਾਇਤਾਂ ਨੇ, ਦੋ ਸੌ ਤਰਤਾਲੀ ਆਈ ਦੇ ਵਿੱਚ ਹੈਗਾ ਵੀ ਜਿਹੜੀਆਂ ਪੰਚਾਇਤਾਂ ਨੇ ਉਹਨਾਂ ਨੂੰ ਗ੍ਰਾਂਟਾਂ ਕਿਸ ਹਿਸਾਬ ਨਾਲ ਦੇਣੀਆਂ ਨੇ, ਕੀ ਵਿੱਤ ਪ੍ਰਬੰਧਨ ਹੋਣਾ ਚਾਹੀਦਾ ਵਾ। ਪਰ ਜਿਹੜੀ ਮੁੱਢਲੀ ਗੱਲ ਆ, ਜਿਹੜੀ ਵਾਰ-ਵਾਰ ਗੱਲ ਸਾਡੇ ਸਾਹਮਣੇ ਆ ਰਹੀ ਆ, ਉਹ ਗ੍ਰਾਂਟਾਂ ਦੀ ਨਹੀਂ ਆ ਰਹੀ। ਕਹਿਣ ਤੋਂ ਭਾਵ ਸਰਕਾਰ ਦੀ ਉੱਥੇ ਕੋਈ ਕਮੀ ਨਹੀਂ, ਗ੍ਰਾਂਟਾਂ ਵੀ ਪਿੰਡਾਂ 'ਚ ਆ ਰਹੀਆਂ ਨੇ, ਠੀਕ ਆ। ਪਿੰਡ ਦੇ ਵਿਕਾਸ ਲਈ ਸਰਕਾਰਾਂ ਚਾਹੁੰਦੀਆਂ ਵੀ ਨੇ, ਚਾਹੇ ਉਹ ਕੋਈ ਵੀ ਸਰਕਾਰ ਆ, ਉਹ ਚਾਹੁੰਦੀਆਂ ਨੇ ਵੀ ਯਾਰ ਅਸੀਂ ਪਿੰਡਾਂ ਦੇ ਵਿਕਾਸ ਨੂੰ ਥੋੜ੍ਹਾ ਜਿਹਾ ਉੱਪਰ ਲੈ ਕੇ ਜਾਈਏ। ਪਰ ਹਾਲਾਤ ਇਹ ਨੇਗੇ ਵੀ ਪਿੰਡਾਂ 'ਚੋਂ ਵਧੀਆ ਬੰਦੇ ਕੌਣ ਚੁਣੇ? ਕੋਈ ਹੋਰ ਤਾਂ ਚੁਣਨੇ ਨਹੀਂ ਕਿਸੇ ਨੇ, ਉਹ ਆਪਾਂ ਨਹੀਂ ਚੁਣਨੇ ਨੇ। ਕਿਉਂ ਨਹੀਂ ਆ ਰਹੇ? ਕਿਸ ਤਰ੍ਹਾਂ ਦੇ ਕਾਰਨ ਨੇਗੇ? ਸ਼ਾਇਦ ਜਾਤੀਗਤ ਕਾਰਨ ਹੋ ਸਕਦੇ ਆ। ਕਈ ਲੋਕ ਜਾਤ ਦੇ ਆਧਾਰ 'ਤੇ ਕਹਿੰਦੇ ਨੇ ਯਾਰ ਵੀ ਆਪਾਂ ਨੀਵੇਂ ਬੰਦੇ ਨੂੰ ਵੋਟ ਕਿਉਂ ਪਾਈਏ। ਜਿਹੜੇ ਲੋਕ ਉੱਚੀ ਕੈਟਾਗਰੀ ਦੇ ਲੋਕ ਨੇ ਉਹ ਸ਼ਾਇਦ ਇਹ ਸਮਝਦੇ ਨੇ। ਜਿਹੜੀ ਨੀਵਾਂ ਕੈਟਾਗਰੀ ਦੇ ਲੋਕ ਨੇ ਉਹ ਇਹ ਸਮਝਦੇ ਨੇ ਵੀ ਅਸੀਂ ਯਾਰ ਉੱਚੀਆਂ ਜਾਤੀਆਂ ਨੂੰ ਕਿਉਂ ਵੋਟ ਪਾਈਏ, ਚਾਹੇ ਉਹ ਬੰਦਾ ਵਧੀਆ ਹੀ ਹੋਵੇ। ਸ਼ਾਇਦ ਇਹ ਸਭ ਤੋਂ ਵੱਡਾ ਰੋੜਾ ਹੈਗਾ ਵੀ ਪਿੰਡ ਵਿਕਾਸ ਨਹੀਂ ਕਰ ਰਹੇ। ਪਰ ਸਾਨੂੰ ਸੋਚਣਾ ਪਵੇਗਾ ਵੀ ਆਖਿਰ ਇਹ ਕਿੰਨਾ ਕੁ ਟਾਈਮ ਚੱਲੂਗਾ, ਕਿੰਨਾ ਕੁ ਚਿਰ ਲੋਕ ਸਹਿਣਗੇ। ਵਧੀਆ ਅਤੇ ਸਿਆਣੇ ਬੰਦਿਆਂ ਨੂੰ ਸਾਹਮਣੇ ਲੈ ਕੇ ਆਓ। ਸਿਆਣੇ ਮੀਨਜ਼ ਜਿਹੜੇ ਬੁੱਧੀ ਤੋਂ ਸਿਆਣੇ ਨੇ, ਠੀਕ ਆ। ਅਤੇ ਮੈਨੂੰ ਲੱਗਦਾ ਜਿਹੜਾ ਪਰਸਨਲੀ ਵੀ ਪਿੰਡਾਂ ਦੇ ਵਿੱਚ ਜਿਹੜੀਆਂ ਪੰਚਾਇਤਾਂ ਚੁਣੀਆਂ ਜਾਂਦੀਆਂ ਨੇ, ਉਹਦੇ ਵਿੱਚ ਮੇਲ ਤੋਲ ਹੋਣਾ ਚਾਹੀਦਾ। ਕਹਿਣ ਤੋਂ ਭਾਵ ਨਵੇਂ ਮੁੰਡੇ ਵੀ ਹੋਣੇ ਚਾਹੀਦੇ ਨੇ ਅਤੇ ਪੁਰਾਣੇ ਬਜ਼ੁਰਗ ਵੀ ਹੋਣੇ ਚਾਹੀਦੇ ਨੇ। ਤਜਰਬਾ ਅਤੇ ਜਨੂੰਨ ਨਾਲ ਨਾਲ ਰਹਿਣੇ ਚਾਹੀਦੇ ਨੇ। ਨਵੇਂ ਮੁੰਡਿਆਂ 'ਚ ਜਨੂੰਨ ਹੁੰਦਾ, ਪੁਰਾਣੇ ਬੰਦਿਆਂ 'ਚ ਤਜਰਬਾ ਹੁੰਦਾ। ਦੋਨੇ ਹੀ ਤਰ੍ਹਾਂ ਨਾਲ ਚੱਲ ਕੇ ਕੰਮ ਕਰਦੇ ਰਹਿਣਾ ਚਾਹੀਦਾ। ਤੀਜੀ ਗੱਲ ਇਹ ਆ ਵੀ ਯਾਰ ਪਿੰਡਾਂ ਦੇ ਵਿੱਚ ਜਿਹੜੇ ਲੋਕ ਪੰਚਾਇਤੀ ਚੋਣਾਂ 'ਚ ਹਾਰ ਜਾਂਦੇ ਆ ਹੈ ਨਾ, ਉਹਨਾਂ ਨੂੰ ਹਾਰਨ ਤੋਂ ਬਾਅਦ ਰਾਜਨੀਤੀ ਤੋਂ ਦੂਰ ਨਹੀਂ ਹੋਣਾ ਚਾਹੀਦਾ। ਖਾਸ ਕਰ ਪਿੰਡ ਦੇ ਜਿਹੜੇ ਮਸਲੇ ਨੇ ਉਹਨਾਂ ਤੋਂ ਦੂਰ ਨਹੀਂ ਹੋਣਾ ਚਾਹੀਦਾ, ਪਾਸਾ ਨਹੀਂ ਵੱਟਣਾ ਚਾਹੀਦਾ। ਉਹਨਾਂ ਨੂੰ ਜਿਹੜਾ ਬੰਦਾ ਸਰਪੰਚ ਬਣਦਾ ਉਹਦੇ ਧਿਆਨ 'ਚ ਗੱਲਾਂ ਲਿਆਉਣੀਆਂ ਚਾਹੀਦੀਆਂ ਨੇ ਵੀ ਪਿੰਡ 'ਚ ਆਹ ਚੀਜ਼ ਦੀ ਕਮੀ ਆ, ਇਸ ਚੀਜ਼ ਨੂੰ ਅਸੀਂ ਪੂਰਾ ਕਰਨਾ ਹੈ, ਠੀਕ ਆ। ਅਤੇ ਜਿਹੜਾ ਮੌਜੂਦਾ ਸਰਪੰਚ ਬਣਦਾ ਗਾ ਉਹਨੂੰ ਵੀ ਵਿਰੋਧੀ ਧਿਰ ਦਾ ਸਤਿਕਾਰ ਕਰਨਾ ਬਣਦਾ ਗਾ। ਇਸ ਤਰ੍ਹਾਂ ਹੀ ਕੰਮ ਕਰਨੇ ਚਾਹੀਦੇ ਨੇ। ਵੈਰ ਭਾਵਨਾ ਤੋਂ ਅਤੇ ਈਰਖਾ ਤੋਂ ਉੱਪਰ ਉੱਠ ਕੇ ਪਿੰਡ ਦੇ ਹਿੱਤ 'ਚ ਕੰਮ ਕਰਨੇ ਚਾਹੀਦੇ ਨੇ ਲੋਕਾਂ ਨੂੰ, ਸਾਰੇ ਲੋਕਾਂ ਨੂੰ। ਇਹ ਨਹੀਂ ਵੀ ਇਕੱਲੀ ਪੰਚਾਇਤ ਨੂੰ, ਸਭ ਲੋਕਾਂ ਨੂੰ।
ਚੰਗੇ ਦਾ ਸਾਥ ਦਿਓ, ਮਾੜੇ ਦਾ ਵਿਰੋਧ ਕਰੋ, ਤਾਂ ਹੀ ਪਿੰਡ ਸਵਰਗ ਬਣ ਸਕਦੇ ਨੇ। ਗੀਤਾਂ 'ਚ ਪਿੰਡਾਂ ਨੂੰ ਸਵਰਗ ਕਿਹਾ ਜਾਂਦਾ, ਪਰ ਡਾਕਟਰ ਜਤਿੰਦਰ ਸਿੰਘ ਪੰਨੂ ਨੇ ਇੱਕ ਗੱਲ ਕਹੀ ਸੀ, ਜਿਹਨਾਂ ਕੋਲੋਂ ਮੈਂ ਪੜ੍ਹਿਆ ਸੀ, ਵੀ ਜਿੱਥੇ ਲੋਕ ਜਾਤ ਦੇ ਆਧਾਰ 'ਤੇ ਵੰਡੇ ਗਏ ਹੋਣ, ਜਿੱਥੇ ਲੋਕ ਨੂੰ ਕਿਸੇ ਵੀ ਵਿਅਕਤੀ ਨੂੰ ਜਨਮ ਦੇ ਆਧਾਰ 'ਤੇ ਛੋਟਾ ਮੰਨਿਆ ਜਾਵੇ, ਉੱਥੇ ਕਦੇ ਰੱਬ ਨਹੀਂ ਆ ਸਕਦਾ, ਉੱਥੇ ਕਦੇ ਨਾਨਕ ਦੀ ਵਿਚਾਰਧਾਰਾ ਨਹੀਂ ਆ ਸਕਦੀ। ਇਸੇ ਲਈ ਕਹਿੰਦੇ ਨੇ ਵੀ ਸਾਨੂੰ ਸਭ ਨੂੰ ਬਰਾਬਰ ਸਮਝ ਕੇ ਹੀ ਕੰਮ ਕਰਨਾ ਚਾਹੀਦਾ ਗਾ, ਸਭ ਨੂੰ ਇੱਕ ਅੱਖ ਨਾਲ ਦੇਖਣਾ ਚਾਹੀਦਾ। ਗੁਰਬਾਣੀ ਕਹਿੰਦੀ ਹੈਗੀ, ਛੋਟੇ ਬੜੇ ਸਮ ਵਸੇ ਰਵਿਦਾਸ ਰਹੇ ਪ੍ਰਸੰਨ। ਸਾਨੂੰ ਸਾਰਿਆਂ ਨੂੰ ਸਮਾਨ ਆਜ਼ਾਦੀ ਮਿਲਣੀ ਚਾਹੀਦੀ ਆ, ਸਾਰਿਆਂ ਨੂੰ ਸਮਾਨ ਅਧਿਕਾਰ ਮਿਲਣੇ ਚਾਹੀਦੇ ਨੇ, ਸਾਰੇ ਇੱਕ ਤਰ੍ਹਾਂ ਨਾਲ ਖੁਸ਼ ਰਹਿਣੇ ਚਾਹੀਦੇ ਨੇ। ਧੰਨਵਾਦ। ਇਸ ਬਾਰੇ ਜ਼ਰੂਰ ਸੋਚਣਾ। ਧੰਨਵਾਦ ਜੀ।